ਜੋ ਇਹ ਬਣ ਕੇ ਕਿ মিডিਆ ਜਿਹੜਾ ਲੋਕਾਂ ਨੂੰ ਹੱਕ ਦਵਾਉਂਦਾ ਸੀ ਕੋਈ ਸਮਾਂ ਸੀ ਯਾਰ ਲੋਕੀ ਰੋਂਦੇ ਆਲੇ ਸੀ ਭਾਈ ਸਾਡੀ ਸੁਣੀ ਜਾਏਗੀ মিডিਆ ਕੋ ਚਲੀਏ ਤੁਨ মিডিਆ ਵਿਚਾਰ ਆਪ ਤਰ ਲੈਂਦਾ ਕੱਲਾ ਤੁਹਾਡੇ ਸਾਹਮਣੇ ਕੱਲਾ ਜਿਹਾ ਅਲਾਵਾਦ ਨਹੀਂ ਫਿਰੋਜਪੁਰ ਬਠਿੰਡੇ ਵੀ ਦਵਾਨ ਦੀ ਕੋਸ਼ਿਸ਼ ਹੈ ਦਵਾਨ ਦਵੂਨ ਨਹੀਂ ਦਿੱਤੇ ਜਾਣਗੇ ਪੰਜਾਬ ਦਾ ਜਿਹੜਾ ਪੰਜਾਬ ਜਿਹੜਾ ਹੈ ਨਾ ਇਹ ਸੂਰਮੇਰਾ ਦੇ ਧਰਤੀ ਤੇ ਦਵਾਨ ਦਵੂਨ ਨਹੀਂ ਅਸੀਂ ਦੇਾਂਗੇ ਠਹਿ ਠੋਕੇ ਕੱਲ ਰੋਡ ਜਾਮ ਕਰਾਂਗੇ ਤੇ ਵੱਡੇ ਖਲਾਸੇ ਵੀ ਕਰਾਂਗੇ ਆਣ ਵਾਲੇ ਸਮੇਂ ਚ ਇੱਕ ਗੱਲ ਹੋਰ ਸੁਣ ਲਓ ਨਾਲ ਆਣ ਵਾਲੇ ਸਮੇਂ ਚ ਵੱਡੇ ਕਲਾਸੇ ਕਰਾਂਗੇ ਉਹ ਕਿਸੇ ਵਾਰੇ ਵੀ ਹੋ ਸਕਦੇ ਨੇ ਕੋਈ 14 ਦਿਨ 4 ਦਿਨ 10 ਦਿਨ ਪਾ ਕੇ ਵੱਡੇ ਕਲਾਸੇ ਬੰਬ ਬਲਾਸਟ ਕਰਾਂਗੇ ਜੀ ਜੀਪੀ ਸਾਹਿਬ ਤੁਹਾਨੂੰ ਇੱਕ ਬੇਨਤੀ ਹੈ ਜਿਹੜੇ ਆਸਾਮ ਨਾਲ ਤੁਸੀਂ ਮੀਮ ਛੇੜੀ ਏ ਅਨਸ਼ਾ ਵਿਰੁੱਧ ਯੁੱਧ ਨਸ਼ਾ ਵਿਰੁੱਧ ਇਹ ਕੋਣੀ ਕਾਮਯਾਬ ਹੋਣੀ ਐ ਹੋ ਜੀ ਡੀਐਸਪੀ ਲਾਓਗੇ ਇਹ ਕਾਮਯਾਬ ਹੋਣੀ ਹੈ ਸਰਕਾਰਾਂ ਦੇ ਸਤੰਚਾਂ ਦੇ ਵਿਰੁੱਧ ਹੋਇਆ ਇਹ ਜਿਹੜਾ ਸਾਰਿਆਂ ਦੇ ਵਿਰੋਧੀ ਹੋਇਆ ਖਲਾ ਹੁਣਗਾ ਸਾਨੂੰ ਪਰਸਨਲੀ ਤੌਰ ਤੇ ਮਲਾ ਲਓ ਆ ਇੱਕ ਤਾਂ ਵੀਡੀਓ ਵਾਇਰਲ ਕਰ ਦਿਓ ਯਾਰ ਸਾਰੇ ਭਰਾਵਾਂ ਨੂੰ ਬੇਨਤੀ ਵੀਡੀਓ ਨੂੰ ਕਰ ਦਿਓ ਵਾਇਰਲ ਜਿੱਧ ਤੱਕ ਬਚਾਣੀ ਪਹੁੰਚਾ ਦਿਓ ਵੀ ਐਵੇਂ ਨਸ਼ਾ ਬੰਦ ਕੋਣੀ ਹੋਣਾ ਸਾਨੂੰ ਅਸੀਂ ਉਹ ਵੀ ਦੱਸਾਂਗੇ ਗਾਣੇ ਨਾਲ ਸਮੇਂ ਸਾਨੂੰ ਕੋਈ ਦਿੱਕਤ ਨਹੀਂ ਜਿੰਨੇ ਕੋ ਫਾਇਦਾ ਲੈਣਾ ਹੈ ਭਾਈ ਲਾ ਦਿਓ ਜੇਲਾ ਬੰਦਿਆਂ ਵਾਸਤੇ ਬਣੀਆਂ ਨੇ ਕੋਰਟ ਕਚੈਰੀਆਂ ਤੋਂ ਉੱਤੇ ਬੈਠੀਆਂ ਨੇ ਹਸਨੰਦਾ ਸ਼ਰਮਾ ਜੀ ਨੇ ਬੜਾਇਆ ਇੱਕ ਪ੍ਰੋਡਿਊਸਰ ਜਾ ਛੋਟੀ ਆਇਆ ਅਗਲਾ ਆ ਗਿਆ ਨਾ ਤੱਕਾ ਕਰੋਗੇ ਤਾਂ ਭਾਈ ਆ ਜਾਂਦੇ ਨੇ ਬੰਦੇ ਮੋੜ ਆ ਕੇ ਆਠੇ ਜਿਆਦਾ ਪਾ ਦੇਨੇ ਉਹ ਮਨਪ੍ਰੀਤ ਸਿੱਧੂ ਏ ਲੋਕ ਆਵਾਜ਼ ਵਾਲਾ ਛੱਡਿਆ ਉਹ ਤੋਂ ਰਾਤ ਵੀ ਨਹੀਂ ਸੌਂਦਾ ਏ ਅੱਗੇ ਦਿਨੇ-ਦਿਨੇ ਕਰਦਾ ਸੀ ਔਰ ਰਾਤੀ ਨੂੰ ਤੰਨੀ ਫਿਰਦਾ ਮਾਲੀ ਏ ਮਨਵਿੰਦਰ ਸਿੰਘ ਮਾਲੀ ਤੁਸੀਂ ਉਹਦਾ ਨਜਾਇਜ਼ ਉਹਨੇ ਅੰਦਰ ਲਵਾਏ ਹੁਣ ਉਹ ਵੀ ਦੱਬੀ ਤੁਰਿਆਂ ਦਾ ਤੇ ਮੈਂ ਨਾ ਵੀ ਕਰੋ ਸਹੀ ਆਪਾਂ ਟਿਕਣਾ ਹੀ ਕੋਣੀ ਜਲਾਲਾਬਾਦ ਦੇ 200 ਪਿੰਡ ਨੇ ਇੱਕ ਇੱਕ ਪਿੰਡ ਜਾਵਾਂਗੇ ਤੇ ਮੈਂ ਕਹੇ ਤਾਂ ਸ਼ਹਿਰ-ਸ਼ਹਿਰ ਦੇ ਨੇੜੇ-ਨੇੜੇ ਪਿੰਡਾਂ ਜਾਣਾ ਜਾਂ ਕਿ ਮੈਂ ਕਹੇ ਬਿ ਨਿਆਰੇ ਬੰਦ ਐਂਗੇ ਬਸ ਨਾ ਕੱਲ ਤੱਕ ਟਾਈਮ ਏ ਸਾਡੇ ਸਤਕਾਰਯੋਗ ਨੇ ਐਸਐਸਪੀ ਸਾਹਿਬ ਸੂਜਮਾਨ ਨੇ ਸੁਲਝੇ ਨੇ ਉਹਨਾਂ ਦਾ ਸਾਡਾ رابطہ ਆਇਆ ਹੈ ਉਹਨਾਂ ਤੇ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਸਾਡਾ ਜਿਹੜਾ ਮਸਲਾ ਹੱਲ ਹੋਏਗਾ ਤੇ ਇਹਨਾਂ ਦੇ ਖਿਲਾਫ ਪੂਨ ਬੰਦੀ ਕਾਨੂੰਨੀ ਵਾਰ ਕਾਰਵਾਈ ਕੀਤੀ ਜਾਗਣੀ ਦਾ ਕੱਲ ਨੂੰ ਫਿਰ ਬੱਧੀਆਂ ਚੌਂਕ ਤੇ ਮਿਲਦੇ ਹਾਂ ਧਰਨੇ ਵਾਲੇ ਚੌਂਕ ਤੇ ਧੰਨਵਾਦ ਸਾਰੇ ਸਾਥੀਆਂ ਦਾ ਪੱਤਰ ਕਰ ਭਾਈ ਜੀ ਜੀ ਰਵੀ ਜੀ ਤੁਸੀਂ ਕੀ ਕਹੋ ਵਿਸ਼ਵਾਸ ਆਜੂ ਸਾਰੇ ਸਾਰੇ ਆਜ ਹੋਣਦਾਰੀ ਵਾਰੀ ਫਿੱਟੂ ਡੁੰਮੜਾ ਵੀ ਆ ਜਾਵੇ ਪਹਿਲਾਂ ਤਾਂ ਮੈਂ ਸਾਰੀ ਜਿਹੜੀ ਬਣਾਉ ਉਹਨਾਂ ਨੂੰ ਵਿਚਾਰਾ ਜਲਦੀਪ ਰਾਜਪਾਲ ਸਾਹਿਬ ਇੱਥੇ ਰਹੋ ਸਾਰੀਆਂ ਜਿਹੜੇ ਐਸੋਸੀ ਜਨ ਪ੍ਰੈਸ ਭਾਈ ਜਰਾ ਖਸਾਨ ਯੂਨੀਅਨ ਸਾਡੇ ਨਿੱਕੇ ਜਿਹੇ ਸੱਦੇ ਦੇ ਕਈਆਂ ਨੇ ਤੁਸੀਂ ਫੋਨ ਨਹੀਂ ਕਰਦੇ ਜੀ ਰਿਪਲਾਈ ਵੇਕੇ ਪਹੁੰਚੇ ਪੂਰਾ ਸਹਿਯੋਗ ਦਿੱਤਾ ਤੇ ਸਾਨੂੰ ਵਿਸ਼ਵਾਸ ਦਵਾਇਆ ਗਿਆ ਹੈ ਦੇਖੋ ਅੱਜ ਹਾਲਾਤ ਮੋਹਸੱਫ ਦੱਸ ਕੇ ਨੇ ਕਿ ਇੰਨੇ ਕੋਈ ਸ਼ਰਾਰਤੀ ਹੰਤਾਂ ਸੱਦੇ ਜਿਹੜੇ ਨਾ ਹੌਸਲੇ ਵੱਧ ਚੁੱਕੇ ਨੇ ਪੁਲਿਸ ਜਾਂਦੀ ਪੁਲਿਸ ਜਾਣ ਤੋਂ ਬਾਅਦ ਸ਼ਾਮ ਨੂੰ ਫਿਰ ਗਾਲਾਂ ਕੱਢਦਾ ਸਾਡਾ ਰੋਸ ਇਹ ਜਿਆਦਾ ਰੋਸ ਇਸ ਗੱਲ ਦਾ ਹੈਗਾ ਸੀ ਕਿ ਇੱਕ ਬੰਦਾ ਮੈਂ ਮਾਰੇ ਸ਼ਬਦ ਨਹੀਂ ਵਰਤਣਾ ਜਰਾ ਜਿਹੜਾ ਬੰਦਾ ਆਪ ਖੁਦ ਪਹਿਲਾ ਬਰਚਿਆਂ ਦੇ ਵਿੱਚ ਇਨਵੋਲਵ ਹੋ ਰਿਹਾ ਉਹ ਪੱਤਰਕਾਰਾਂ ਨੂੰ ਕਹਿੰਦਾ ਜੀ ਚੋਰ ਚੋਰ ਯਾਰ ਪੱਤਰਕਾਰਾਂ ਨੂੰ ਚੋਰ ਕਹਿੰਦਾ ਸਾਡੇ ਪੱਤਰਕਾਰਾਂ ਦੱਸੋ ਕਿੰਨੇ ਮਹੀਨਾ ਲਿਆ ਠੀਕ ਹੈ ਜੀ ਸਵੇਰੇ ਉਸ ਦਿਨ ਜਦੋਂ ਚੁੱਗੇ ਜਵਾਬ ਦੇ ਯੁੱਧ ਨਸ਼ਾ ਵਿਰੁੱਧ ਜੇ ਪੁਲਿਸ ਨੇ ਮੁਹਿੰਮ ਚਲਾਈ ਤੇ ਪ੍ਰੈਸ ਪੂਰਾ ਸਾਥ ਦੇ ਰਹੀ ਹੈ ਤੇ ਮੇਰੇ ਸਾਹਮਣੇ ਸਾਰੇ ਵੀਰ ਖੜੋਤੇ ਨੇ 12 ਵਜੇ ਤੋਂ ਲੈ ਕੇ ਰਾਤ 11 ਵਜੇ ਤੱਕ ਕਵਰੇਜ ਕਰਦੇ ਰਿਹਾ ਕਿਸ ਵਾਸਤੇ ਕਰਦੇ ਰਿਹਾ ਵੀ ਲੋਕਾਂ ਨੂੰ ਪਤਾ ਲੱਗ ਸਕੇ ਵੀ ਜਿਹੜਾ ਪੰਜਾਬ ਸਰਕਾਰ ਨੇ ਨਸ਼ਾ ਵਿਰੋਧੀ ਯੁੱਧ ਚਲਾਇਆ ਉਹ ਜਨ ਜਲ ਤੱਕ ਪਤਾ ਲੱਗ ਜਾ ਕਿ ਸ਼ਰਾਰਤੀ ਇਹਨਾਂ ਨੂੰ ਪਤਾ ਲੱਗ ਸਕੇ ਵੀ ਕੋਈ ਕਾਰਵਾਈ ਹੋ ਰਹੀ ਏ ਪਰ ਜਦੋਂ ਪੁਲਿਸਈ ਪ੍ਰਸ਼ਾਸਨ ਦੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਵਾਲੀ ਪ੍ਰੈਸ ਦੇ ਨਾਲ ਜਦੋਂ ਧੱਕਾ ਹੁੰਦਾ ਹੈ ਤੇ ਅਸੀਂ ਲਾਰਾ ਲਲਾਰੇ ਵਾਲੀ ਗੱਲ ਜੇ ਕੋਈ ਹੋਵੇ ਜਾਂ ਦਿੱਲੀ ਗੱਲ ਹੋਵੇ ਉਹ ਪੱਤਰਕਾਰ ਭਾਈਚਾਰ ਨੂੰ ਪਸੰਦ ਨਹੀਂ ਆਗੀ ਅਸੀਂ ਵੇਖੋ 12 ਵਜੇ ਤੋਂ ਲੈ ਕੇ 11 ਵਜੇ ਤੱਕ 10-11 ਘੰਟੇ ਹੋ ਜਾਂਦੇ ਨੇ ਬੰਦੇ ਭੁੱਖੇ ਪਿਆਸੇ ਖੜੋਤੇ ਰਹਿ ਉੱਥੇ ਠੀਕ ਹੈ ਕਿਸ ਵਾਰ ਤੇ ਖੜੋਤੇ ਰਹਿ ਵੀ ਪਤਾ ਲੱਗ ਰਿਹਾ ਸਾਰੇ ਸ਼ਹਿਰ ਵਿੱਚ ਸਾਰੇ ਪੰਜਾਬ ਦੇ ਪਤਾ ਲੱਗ ਰਿਹਾ ਲਾਈਵ ਨਾਲ ਵੀ ਬੜੀ ਵਧੀਆ ਮੁਹਿੰਮ ਚੱਲ ਰਹੀ ਏ ਠੀਕ ਹੈ ਸਰਕਾਰ ਦੀ ਬਾਤ ਜਨ ਜਨ ਤੱਕ ਪਹੁੰਚ ਰਹੀ ਏ ਪਰ ਉਸ ਲਾਈਵ ਚੱਲਦੇ ਦੇ ਵਿੱਚ ਇੱਕ ਸ਼ਰਾਰਤੀ ਬੰਦਾ ਉੱਠ ਕੇ ਕਹਿੰਦਾ ਵੀ ਪੁਲਿਸ ਵੀ ਕਿਹ ਕੀ ਪੱਤਰਕਾਰ ਵੀ ਕਿ ਕੀ ਵਿਖਿਆ ਵੇਖਿਆ ਇਹ ਪੱਤਰਕਾਰ ਵੀ ਕਿਹੋਂ ਦੇ ਤੇ ਪੱਤਰਕਾਰ ਉਥੇ ਜਾਂਦੇ ਨਹੀਂ ਸੀ ਥੋੜਾ ਥੋੜਾ ਟਾਈਮ ਸਾਰੇ ਦਾ ਆਓ ਸਾਰਿਆਂ ਨੂੰ ਬੁਲਾਓ ਠੀਕ ਹੈ ਬਿਲਕੁਲ ਬਾਕੀ ਸਾਰੇ ਪੱਤਰਕਾਰ ਜਾਈਦ ਭਾਈਚਾਰੇ ਦਾ ਕਿਸਾਨ ਯੂਨੀਅਨ ਦਾ ਇੱਥੇ ਪਹੁੰਚੇ ਹਰ ਬੰਦੇ ਦਾ ਮੈਂ ਧੰਨਵਾਦ ਕਰਦਾ ਜਲਦੀ ਸਾਨੂੰ ਲੋਡ ਪੈ ਗਈ ਅਸੀਂ ਫਿਰ ਵੀ ਤੁਹਾਨੂੰ ਬੇਇਤੀ ਕਰਾਂਗੇ ਸਾਨੂੰ ਬਾਅਦ ਵਿੱਚ ਭਾਰਾ ਵੀ ਜੀ ਪ੍ਰਧਾਨ ਜੀ ਭਾਈ ਪ੍ਰਧਾਨ ਜੀ ਦੂੜਾ ਜੀ ਪੱਤਰਕਾਰ ਭਾਈਚਾਰਾ ਜਿਵੇਂ ਸਮਾਜਿਕ ਜੱਦਬੰਦੀਆਂ ਨਾਲ ਖੜੋਦਾ ਅਸੀਂ ਵੀ ਤੁਹਾਡੇ ਤੋਂ ਮੇਨ ਕਰ ਰਹੇ ਹਾਂ ਸਾਨੂੰ ਵੀ ਤੁਹਾਡੇ ਤੇ ਮਾਨ ਹੈ ਵੀ ਤੁਸੀਂ ਵੀ ਸਾਡੇ ਨਾਲ ਉਵੇਂ ਖੜੋਗੇ ਲੋ ਜੀ ਥੋੜਾ ਥੋੜਾ ਪਿੱਛੇ ਹੋ ਜਾਈਏ ਗੱਡੀਆਂ ਨਿਕਲ ਜਾਣਗੀਆਂ ਥੋੜਾ ਥੋੜਾ ਪਿੱਛੇ ਹੋ ਜੀ ਸੋਬਰ ਅੱਡੇ ਨੇ ਅਸੀਂ ਉਹਨਾਂ ਦਾ ਇੱਕ ਮਿੰਟ ਹਾਰ ਹੀ ਦਿੰਦੇ ਧੰਨਵਾਦ ਕਰਦੇ ਆ ਤਹਿ ਦਿਲੋਂ ਧੰਨਵਾਦ ਕਰਦੇ ਆ ਸਮੂਹ ਸਭ ਜਿਵੇਂ ਬੰਦੀਆਂ ਜਲਾਲਾਵਾਂ ਆਦੀਆਂ ਜਿਹੜੀ ਪਿੱਛੇ ਹੋ ਜਿਓ ਮਾਨਵਾ ਜਿੰਨੇ ਵੀ ਸਾਡੇ ਪੱਤਰਕਾਰ ਭਾਈਚਾਰੇ ਦੇ ਨਾਲ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਸਾਡੇ ਜੀ ਅਗਲਾ ਭਰਾ ਜੁਨੀਅਨ ਦੇ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਇੱਥੇ ਪ੍ਰੈਸ ਵਾਲੇ ਜਾਂ ਸਮਾਜ ਸੇਵੀ ਜਾਂ ਕਿਸਾਨ ਜਿਹੜੇ ਬੰਦੀਆਂ ਜਿੰਨੀਆਂ ਵੀ ਪਹੁੰਚਿਆ ਨਾ ਉਹਨਾਂ ਦਾ ਤੈਨ ਦਿ ਲੋ ਧੰਨਵਾਦ ਹੈ ਜਿਹੜੀ ਇਹ ਵਧੇਕੀ ਇਹ ਸ਼ਖਸ਼ ਨੇ ਕੀਤੀ ਹੈ ਇਸ ਗੱਲ 'ਚ ਕੋਈ ਦੂਰ ਨਹੀਂ ਕਾਰਵਾਈ ਉਹਦੇ ਤੇ ਬੰਦੀ ਹੈ ਮੇਰੀ ਐਸਐਸਪੀ ਨਾਲ ਵੀ ਹੋਣੇ ਗੱਲ ਹੋਈ ਹੈ ਨਾ ਮੈਨੂੰ ਵਿਸ਼ਵਾਸ ਦਵਾਇਆ ਹੈ ਡਿਪਟੀ ਸਾਹਿਬ ਨੇ ਵਿਸ਼ਵਾਸ ਦਵਾਇਆ ਹੈ ਅੱਜ ਰਾਤ ਨੂੰ ਜਾਂ ਕੱਲ ਸਵੇਰ ਤੱਕ ਇਹਦਾ ਮਸਲਾ ਹੱਲ ਹੋਏਗਾ 100% ਹੋਏਗਾ ਇਹਦਾ ਆਪਣਾ ਰਾਈਟ ਬੰਦਾ ਹੈ ਜਿੱਥੇ ਫਿਰ ਆਪਾਂ ਐਸਐਸਪੀ ਸਾਰੇ ਨੋਟਸ ਚ ਗਈਏ ਇਹ ਕਾਰਵਾਈ 1000% ਹੋਵੇਗੀ ਨਾ ਹੋਈ ਤਾਂ ਫਰੇਕਟੀ ਰਣਨੀਤੀ ਸਾਰੇ ਪ੍ਰੈਸਟ ਦੇ ਬਿਚਾਲ ਕੱਲ ਪੁਨਾ ਕਰੇ ਪੁਲਿਸ ਵੱਲ ਰੇਡ ਕੀਤੀ ਗਈ ਹੈ ਪਰ ਉਹਨੇ ਕਰ ਰਾਤ ਨੂੰ ਫਿਰ ਪ੍ਰੈਸ ਵਾਲੇ ਨਾਲ ਬਹੁਤ ਬੰਦਸੂਗੀ ਕੀਤੀ ਹੈ ਕਿਉਂ ਕਈ ਵਾਰੀ ਬੰਦਾ ਨਾ ਸ਼ਰਾਰਤੀ ਹੁੰਦਾ ਹੈ ਇੱਕ ਸ਼ਰਾਰਤੀ ਹੁੰਦਾ ਹੈ ਕਿ ਮਾਂ ਸ਼ਰਾਰਤੀ ਰਹਿਦਾ ਉਹ ਮੇਰੇ ਖਿਆਲ ਉਹ ਮਾਂ ਸ਼ਰਾਰਤੀ ਹੈ ਉਹ ਸਾਰੇ ਸ਼ਹਿਰ ਦਾ ਤੇ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ ਇਹੋ ਜੇ ਬੰਦਿਆਂ ਨੂੰ ਨੱਥ ਪਾਣੀ ਚਾਹੀਦੀ ਹੈ ਐਸਐਸਪੀ ਨੇ ਦਿਨੋਂ ਪੂਰਾ ਵਿਸ਼ਵਾਸ ਦਵਾਇਆ ਡੀਐਸਪੀ ਨੇ ਦਵਾਇਆ ਅੱਜ ਸ਼ਾਮ ਨੂੰ ਨਹੀਂ ਤੇ ਸਵੇਰ ਤੱਕ ਇਹਦਾ ਪਰਦਾ ਫਾਸ਼ ਕਰਕੇ ਇਹ ਅੱਗੇ ਤੋਂ ਕਿਸੇ ਨੂੰ ਪਿੰਡ ਵਿੱਚ ਨਜਾਇਜ਼ ਕੋਈ ਗੱਲ ਨਹੀਂ ਕਰੇਗਾ ਤੇ ਗਾਲ ਮੰਦਾ ਨਹੀਂ ਕੱਢੇਗਾ ਤੇ ਨਾਸ਼ਾ ਨਹੀਂ ਕੱਢੇ ਲਾਦੇ ਆਪਣਾ ਤੇ ਜੋ ਬੰਦੀ ਕਾਰਵਾਈ ਹੋਵੇਗੀ ਬਿਲਕੁਲ ਨਹੀਂ ਜੀ ਬਰਾਬਰ ਜੀ ਰਾਜਨੀਤੀ ਕੀ ਹੋਵੇ ਪਿੱਛੇ ਪੱਤਰਕਾਰ ਭਾਈਚਾਰੇ ਨਾਲ ਜੋ ਵੀ ਘਟਨਾ ਵਾਪਰੀ ਹੈ ਉਹ ਅਕੀਨਿੰਦਰਾ ਯੋਗ ਪੰਜਾਬ ਹੈ ਚੰਡੀਗੜ੍ਹ ਜਰਨਲਿਸਟ ਯੂਨੀਅਨ ਇਸ ਦੀ ਘੋਰ ਨਖੇਦੀ ਕਰਦੀ ਹੈ ਤੇ ਨਾਲ ਵਿਸ਼ਵਾਸ ਵੀ ਰੱਖਦੀ ਹੈ ਕਿ ਅਸੀਂ ਸਾਰੇ ਪੱਤਰਕਾਰ ਭਾਈਚਾਰੇ ਦੇ ਨਾਲ ਪੰਜਾਬ ਦੇ ਜਿਹੜੇ ਸਾਡੇ ਪ੍ਰਧਾਨ ਆ ਬਰਵਿੰਦਰ ਜਮੂਨ ਜੀ ਨਾਲ ਉਹਨਾਂ ਨਾਲ ਵੀ ਇਸ ਟੌਪਿਕ ਤੇ ਗੱਲ ਹੋ ਗਈ ਹੈ ਜੇਕਰ ਇਸ ਮਸਲੇ ਦਾ ਹੱਲ ਹੁੰਦਾ ਤੇ ਪੱਤਰਕਾਰ ਭਾਈਚਾਰਾ ਦੇ ਸੰਤੁਸ਼ਟ ਹੁੰਦਾ ਤਾਂ ਠੀਕ ਆ ਨਹੀਂ ਪੰਜਾਬ ਭਰ ਦੇ ਵਿੱਚ ਅਸੀਂ ਇਸ ਚੀਜ਼ ਦਾ ਪ੍ਰਦਰਸ਼ਨ ਕਰਾਂਗੇ ਜੋ ਸੱਚ ਦੀ ਆਵਾਜ਼ ਠਾਊਗਾ ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਹਮੇਸ਼ਾ ਉਹਦੇ ਨਾਲ ਰਹੂਗੀ ਕਿ ਅਸੀਂ ਇਹ ਪੱਤਰਕਾਰ ਭਾਈਚਾਰੇ ਨੂੰ ਇਹ ਵੈਸੇ ਤਾਂ ਅੱਜਕੱਲ ਸਾਰੇ ਇਕੱਠੇ ਆ ਪਰ ਫਿਰ ਵੀ ਅਸੀਂ ਕਹਿਣਾ ਚਾਹੁੰਦੇ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਕੋਈ ਨੌਕਦੌਂਦੀ ਕਿਸੇ ਵੀ ਭਰਾ ਦੀ ਸਾਰੇ ਆਪ ਦੇ ਗਿਲੇਸ਼ਕ ਭੁੱਲ ਕੇ ਇੱਕ ਵਾਰ ਜ਼ਰੂਰ ਇਕੱਠੇ ਹੋਇਆ ਕਰੋ ਉਹਨਾਂ ਨਾਲ ਜ਼ਰੂਰ ਖੜਿਆ ਕਰੋ ਕਿਉਂਕਿ ਗਿਲੇਸ਼ਕ ਵੀ ਆਪਣੇ ਬਾਝ ਵੀ ਹੁੰਦੇ ਰਹਿਣਗੇ ਜੀ ਦੇ ਰਹਿਣ ਕਿchna ਚਰਾ ਆਪਣੀ ਜਿੰਦਗੀ ਚਲਦੀ ਆ ਪਰ ਹੁਣ ਜਰੂਰ ਇਕੱਠੇ ਹੋਣਾ ਚਾਹੀਦਾ ਤੇ ਦੂਸਰੀ ਗੱਲ ਇਹ ਕਹਿਣੀ ਚਾਣੇ ਆ ਕਿ ਜੇਕਰ ਸਾਨੂੰ ਬੀਐਸਪੀ ਸਾਥ ਸਾਡੀਆਂ ਜੋ ਅੱਜ ਉਹਨੇ ਗੱਲਾਂ ਕੀਤੀਆਂ ਉਹਨਾਂ ਤੇ ਵਿਸ਼ਵਾਸ ਨਹੀਂ ਦਉਂਦੇ ਨਹੀਂ ਉਹ ਬੰਦੇ ਨੂੰ ਪੜ ਕੇ ਜਾਂਦੇ ਨਹੀਂ ਬੋਪਾ ਰਹੇ ਦਾ ਜਿੰਨਾ ਚਿਰ ਉਹ ਸੰਤੁਸ਼ਟੀ ਹੁੰਦੀ ਤੇ ਅਸੀਂ ਅਗਲਾ ਪ੍ਰਦਰਸ਼ਨ ਜਿਹੜਾ ਇਸ ਤੋਂ ਵੀ ਵੱਡਾ ਕਰਾਂਗੇ ਤੇ ਫਿਰ ਉਹਨਾਂ ਚਿਰ ਪ੍ਰਦਰਸ਼ਨ ਸਾਡਾ ਜਾਰੀ ਰਹੂਗਾ ਜਿੰਨਾ ਚਿਰ ਸਾਡੇ ਭਰਾ ਦਾ ਜਿਹੜਾ ਮੁੱਲ ਨਹੀਂ ਪਉ ਜੀ ਧੰਨਵਾਦ ਜੀ ਡਾਕਟਰ ਸਾਹਿਬ ਕੀ ਕਹਣਾ ਚਾਹੋਗੇ ਮੈਂ ਡਾਕਟਰ ਜਗੀਰ ਸਿੰਘ ਸਰਕਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹਲਕਾ ਅਬਜ਼ਰਵਰ ਸ਼੍ਰੋਮਣੀ ਅਕਾਲੀ ਦਲ ਸਾਨੂੰ ਪਤਾ ਚੱਲਿਆ ਕਿ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਜੋ ਪੁਲਿਸ ਦੇ ਕ੍ਰੇਡ ਕਰਕੇ ਲੱਖਾਂ ਹੀ ਗੋਲੀਆਂ ਬਰਾਮਦ ਕਰਕੇ ਉਹ ਨਸ਼ਾ ਦਾ ਸਦਾਕਰ ਜੀ ਦੇ ਖਿਲਾਫ ਪਰਚਾ ਦਿੱਤਾ ਅਸੀਂ ਵੀ ਉੱਥੇ ਗਏ ਪ੍ਰੈਸ ਨੇ ਬਹੁਤ ਮਿਹਨਤ ਕੀਤੀ ਰਾਤ ਤੱਕ ਉੱਥੇ ਧਿਆਏ ਪ੍ਰੈਸ ਨੇ ਆਪਣੀ ਕਵਰੇਜ ਕਰਨ ਵਾਸਤੇ ਵੇਢ ਕਰਦੇ ਰਹਿ ਪਰ ਦੂਸਰੇ ਦਿਨ ਅਸੀਂ ਸੁਣਿਆ ਕਿ ਕੋਈ ਸ਼ਰਾਰਤੀ ਅੰਸਰ ਜਿਹਦੇ ਵਿੱਚ ਉਹ ਪੁਲਿਸ ਨੂੰ ਵੀ ਬੋਲ ਰਿਹਾ ਹੈ ਤੇ ਪੱਤਰਕਾਰ ਸਾਡੇ ਮੋਹਰ ਸਾਹਿਬ ਉਹਨਾਂ ਨੂੰ ਕਥਿਆ ਦੇ ਰਿਹਾ ਹੈ ਜੋ ਬੜੀ ਨਿੰਦਣਯੋਗ ਹੈ ਉਹ ਸਬੰਧ ਦੇ ਵਿੱਚ ਡਿੱਪਟੀ ਸਾਹਿਬ ਨੂੰ ਮਿਲਣ ਆਏ ਤਾਂ ਡਿੱਪਟੀ ਸਾਹਿਬ ਨੇ ਕੱਲ ਵੀ ਸ਼ੁਆਸ਼ ਦੁਆਇਆ ਪਰ ਅੱਜ ਪੰਚਾਇਤ ਦੇ ਵਿੱਚ ਹੀ ਸਾਨੂੰ ਪਤਾ ਲੱਗਿਆ ਕਿ ਉਹਦੇ ਜੋ 4-3 ਸਾਬ ਦੇ ਜੱਜੇ ਨੇ ਪ੍ਰੈਸ ਦੇ ਵਿੱਚ ਵੀ ਧਮਕੀਆਂ ਦਿੱਤੀਆਂ ਉਹ ਸਬੰਧ ਦੇ ਜੱਜ ਪੱਤਰਕਾਰਾਂ ਵਿਚਾਰ ਤੇ ਅਸੀਂ ਵੀ ਹਮੇਸ਼ਾ ਜਦੋਂ ਵੀ ਪੱਤਰਕਾਰ ਭਾਈਚਾਰੇ ਨੂੰ ਕੀ ਜ਼ਰੂਰਤ ਹੁੰਦੀ ਹੈ ਅਸੀਂ ਸ਼੍ਰੋਮਣੀ ਕਾਲੀਦਾਰ ਵੱਲੋਂ ਅਸੀਂ ਵੀ ਇਹ ਲਦਿਆਲ ਹਮਾਇਤ ਕਰਦੇ ਆਂ ਅੱਜ ਵੀ ਮੇਰੇ ਗਰੁੱਪ ਦੇ ਚਾਰ ਪੰਜ ਅਸੀਂ ਡੀ ਲੀਡਰ ਆਏ ਹੋਏ ਆਂ ਅਸੀਂ ਇਹ ਸਮਝਦੇ ਆਂ ਕਿ ਜੁਵੇ ਡਿੱਪੀ ਸਾਹਿਬ ਨੇ ਅੱਜ ਮੁਖਵਾਜ ਤੋਂ ਆਇਆ ਹੈ ਚੰਗੀ ਗੱਲ ਹੈ ਤੇ ਕੱਲ ਤੱਕ ਡਿਫਟਾਰਾ ਹੋ ਜਾਏ ਅਗਰ ਨਹੀਂ ਹੁੰਦਾ ਅਸੀਂ ਸ਼੍ਰੋਮਣੀ ਕਾਲੀਦਾਰ ਵੱਲੋਂ ਹੋਰ ਵੀ ਵਰਕਰ ਲੈ ਕੇ ਇਹਨਾਂ ਦੇ ਵਿੱਚ ਸਮਰਥਨ ਕਰਾਂਗੇ ਜੋ ਵੀ ਅਗਲੀ ਰਾਜਨੀਤੀ ਤਿਆਰ ਕਰਨਗੇ ਅਸੀਂ ਨਾਲ ਹੈ ਨਾ ਸਤਰਾਵ ਜੀ ਕੀ ਕਹਿਣਾ ਚਾਹੁੰਦੇ ਹੋ ਜੀ ਕਾਕਾ ਸਾਹਿਬ ਵਾਹਿਗੁਰੂ ਜੀ ਕੀ ਬਤੈ ਬੜੀ ਮੰਦਪਾਗੇ ਵਟਣਾ ਸੀ ਇੱਕ ਤਾਂ ਸਾਰੀ ਰਾਤ ਹਰੇਕ ਜੂਨੀਅਨ ਦੇ ਜਿੰਨੇ ਵੀ ਜੂਨੀਅਨ ਨੇ ਪੱਤਰਕਾਰ ਭਾਈਚਾਰਾ ਵੇਖੋ ਕਿੰਡੀ ਵੱਡੀ ਨਸ਼ੇ ਦੀ ਜਿਹੜੀ ਧੰਦਾ ਚੱਲਦਾ ਸੀ ਉੱਤੇ ਇਹਨਾਂ ਨੇ ਕਵਰ ਕੀਤੀ ਖਬਰ ਕੰਮ ਤੋਂ ਬਾਅਦ ਕੋਈ ਬੰਦਾ ਐਵੇਂ ਹੀ ਉੱਠਦਾ ਤੇ ਇਹਨਾਂ ਦੇ ਵਿਰੁੱਧ ਬੋਲਦਾ ਵੀ ਉਹ ਗਲਤ ਜਿਹੜੀ ਸ਼ਾਬਦੀ ਬੋਲੀ ਹੈ ਪੱਤਰਕਾਰ ਭਾਈਚਾਰੇ ਵਾਸਤੇ ਅਸੀਂ ਹਮੇਸ਼ਾ ਸਾਰੀਆਂ ਸੰਸਥਾਵਾਂ ਜੁਨੀਆ ਅਸੀਂ ਇਹਨਾਂ ਵੀਰਾਂ ਨਾਲ ਖੜੇ ਹਾਂ ਕਿਉਂਕਿ ਦਿਨ ਕੋ ਰਾਤ ਵੀਰੇ ਆਪ ਦਾ ਸਮੇਂ ਜੋ ਟਾਈਮ ਕੱਢ ਕੇ ਉੱਥੇ ਪਹੁੰਚਦੇ ਨੇ ਕੋਈ ਤੁਹਾਡੇ ਤੋਂ ਕਦੇ ਇਹਨਾਂ ਨੇ ਕੋਈ ਪੈਸੇ ਤਾਂ ਨਹੀਂ ਮੰਗੇ ਜੇ ਕੋਈ ਖਬਰ ਲਾਉਣ ਜਾਂਦੇ ਨੇ ਪਰ ਇਹਦਾ ਮਤਲਬ ਨਹੀਂ ਇੱਕ ਬੰਦਾ ਜਾਂ ਲੰਡੂ ਜਾਂ ਉੱਠ ਕੇ ਇਹਨਾਂ ਨੂੰ ਰਾਤ ਨੂੰ ਧਮਕੀਆਂ ਦਾਵੇ ਕਦੇ ਉਹ ਕਹਿੰਦਾ ਜੀ ਆਟੇ ਦੇ ਵਿੱਚ ਆਦੀ ਮਾਂ ਨੂੰ ਕਹੇ ਪਾਣੀ ਨਾ ਪਾਵੇ ਉਹਨੂੰ ਕਹੇ ਯਾਰ ਤੂੰ ਇੱਡਾ ਕਿੱਡਾ ਕਿ ਸ਼ੇਰਾ ਫਿਰ ਕਰੋ ਨਾ ਭੱਜਦਾ ਜਦੋਂ ਪੁਲਿਸ ਘਰੇ ਗਈ ਫਿਰ ਨਾ ਭੱਜਦਾ ਜਿਉਂ ਅੱਜ ਆਉਂਦਾ ਅੱਜ ਪੰਚਾਇਤੀ ਤੌਰ ਤੇ ਵਿੱਚ ਬੈਠੇ ਸੀ ਪੰਚਾਇਤੀ ਤੌਰ ਤੇ ਬੈਠਣ ਤੋਂ ਬਾਅਦ ਜਿਹੜੇ ਉਧਰੋਂ ਮੈਂਬਰ ਜਾਂ ਸਰਪੰਚ ਆਏ ਸੀਗੇ ਪਰ ਉਹਨਾਂ ਨੇ ਗੱਲ ਚੰਗੀ ਨਹੀਂ ਕੀਤੀ ਇਸ ਕਰਕੇ ਉਸ ਬਾਅਦ ਡਿਪਟੀ ਸਾਹਿਬ ਨੂੰ ਮਿਲੇ ਆ ਡਿਪਟੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ 24 ਘੰਟਿਆਂ ਦੇ ਵਿੱਚ ਉਹ ਬੰਦਾ ਅਰੈਸਟ ਕਰਕੇ ਇੱਥੇ ਆਏਗਾ ਉਹਦੀ ਜਿੰਨੀ ਬੰਦੀ ਕਾਰਵਾਈ ਹੋਣੀ ਚਾਹੀਦੀ ਆ ਅੱਜ ਮੈਂ ਸਾਰੇ ਪੱਤਰਕਾਰ ਭਾਈਚਾਰੇ ਨੂੰ ਕਹਿੰਦਾ ਸਾਰੇ ਜੁਨੀਅਰ ਪੱਤਰਕਾਰ ਭਾਈਚਾਰੇ ਇਕੱਠਾ ਹੋ ਜੋ ਜਲਾਲਾਬਾਦ ਇਲਾਕੇ ਵਾਲੇ ਵੀ ਇਕੱਠੇ ਹੋ ਜੋ ਕਿਉਂਕਿ ਵੀਰੇ ਵੇਖੋ ਜੀ ਅੱਜ ਇੱਕ ਪੱਤਰਕਾਰ ਭਾਈਚਾਰੇ ਨਾਲ ਗੱਲ ਹੋਈ ਹੈ ਕੱਲ ਨੂੰ ਤੁਹਾਡੇ ਰਿਐਕਸ਼ਨ ਆਏਗਾ ਪਰ ਜੇ ਤੁਸੀਂ ਇਕੱਠੇ ਰਹੇ ਤੁਹਾਡੇ ਕੋਈ ਉਂਗਲ ਨਹੀਂ ਕਲੇਗਾ ਸਾਰੇ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਜੋ ਅੱਜ ਇੱਥੇ ਖੜੇ ਹੋ ਜੀ ਬਪਰਾਏ ਜੀ ਹਾਂ ਹਾਂਜੀ ਤਾਂ ਬਿਲਕੁਲ ਧੰਨਵਾਦ ਕਰਦੇ ਹਾਂ ਸਾਰੇ ਪੱਤਰਕਾਰ ਭਾਈਚਾਰੇ ਦਾ ਤਿੰਨੇ ਯੂਨੀਅਨ ਸਾਡੀਆਂ ਜਿਹੜੀਆਂ ਜਲਾਲਾਵਾਦੀਆਂ ਜਾਂ ਹੋਰ ਪੱਤਰਕਾਰ ਨੇ ਸਾਡੇ ਵੀਰ ਭਰਾ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਅੱਜ ਜਿਹੜੇ ਸਾਰੇ ਸਾਡੇ ਨਾਲ ਖੜੇ ਨੇ ਸਾਰੀਆਂ ਸਿੱਖ ਜਥੇਬੰਦੀਆਂ ਜਿਵੇਂ ਰਿੰਕੂ ਜੀ ਹੋ ਗਏ ਖਾਲਸਾ ਜੀ ਤੇ ਸਤਨਾਮ ਹੋਣੀ ਹੋਵੇ ਅਕਾਲੀ ਦਾ ਲਾਲੋ ਆਏ ਨੇ ਸਾਡੇ ਡਾਕਟਰ ਜਗੀਰ ਕਟੀਆਂ ਵਾਲਾ ਜੀ ਠੀਕ ਹੈ ਤੇ ਸਾਰੀਆਂ ਕਿਸਾਨ ਜਥੇ ਬੰਦੀਆਂ ਸ਼ੋਕ ਕੰਬੋਜ ਹੋਣੀ ਹੋਵੇ ਸਾਰੇ ਮਨਪ੍ਰੀਤ ਸੰਧੂਣੀ ਹੋਗੇ ਜਿੰਨੇ ਵੀ ਮੇਰੇ ਭਰਾ ਨਾਲ ਖੜੇ ਨੇ ਸਾਰਿਆਂ ਦਾ ਪਹਿਲੋਂ ਧੰਨਵਾਦ ਆ ਵੀ ਅੱਜ ਇੱਥੇ ਆਏ ਨੇ ਤੇ ਲੋਕਾਂ ਨੂੰ ਪਤਾ ਲੱਗਾ ਵਾਕਿਆ ਇੱਕ ਤੇ ਇੱਕ 11 ਹੁੰਦੇ ਨੇ ਠੀਕ ਹੈ ਦੂਜੀ ਗੱਲ ਇਹ ਗੱਲਬਾਤ ਹੋਈ ਸਾਡੀ ਮਾਰੀਓ ਗੈਸਸ ਦੀ ਬਰਿੰਦਰ ਸਿੰਘ ਬਰਾੜ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਗੱਲਬਾਤ ਸੁਣਦੇ ਨੇ ਠੀਕ ਹੈ ਉਹਨਾਂ ਨੇ ਵੀ ਸਾਨੂੰ ਇਹ વિશ્વાસ ਦਵਾਇਆ ਕਿ ਜਿਹੜੀ ਵੀ ਤੁਹਾਨੂੰ ਕਿਸੇ ਵੱਲੋਂ ਵੀ ਜਿਹੜੀ ਧਮਕੀ ਦਿੱਤੀ ਗਈ ਹੈ ਜੋ ਵੀ ਹੈ ਇਹਦੀ ਵੱੜਦੀ ਕਾਰਵਾਈ ਹੈ ਕਾਨੂੰਨੀ ਕਾਰਵਾਈ ਜਲਦ ਤੋਂ ਜਲਦ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾਵੇਗੀ ਜੀ ਤੇ ਤੀਜੀ ਗੱਲ ਇਹ ਆ ਇੱਕੋ ਇਹ ਬੰਦਾ ਉਸ ਦਿਨ ਲਾਈਵ ਹੋ ਕੇ ਬੋਲਿਆ ਸੀਗਾ ਝੁੱਗੇਜਵਾਰ ਸਿੰਘ ਵਾਲੇ ਪਿੰਡ ਦੇ ਵਿੱਚ ਜਿਹੜੀਆਂ ਗੋਲੀਆਂ ਦੇ ਕੈਪਸੂਲ ਨਸ਼ੇ ਵਾਲੇ ਫੜੇ ਸੀਗੇ ਪੁਲਿਸ ਨੇ ਇੱਕੋ ਇਹ ਹੀ ਬੰਦਾ ਲਾਈਵ ਹੋ ਕੇ ਬੋਲਿਆ ਸੀ ਹੋਰ ਕਿਸੇ ਨੂੰ ਨਹੀਂ ਗੁੱਸਾ ਲੱਗਾ ਕਿਉਂਕਿ ਇਹ ਵੀ ਨਸ਼ਾ ਕਰਦਾ ਹੋ ਸਕਦਾ ਵੀ ਇਹਦੀ ਵੀ ਉਹਨਾਂ ਦੇ ਨਾਲ ਮਿਲੀਭੁਗਤ ਹੋਵੇ ਜਿਹੜਾ ਇਹਨੂੰ ਗੁੱਸਾ ਲੱਗਾ ਤਾਂ ਵੀ ਉੱਥੇ ਪੱਤਰਕਾਰਾਂ ਨੇ ਜਲੂਸ ਕੱਢਦਾ ਉਹ ਮੈਡੀਕਲ ਵਾਲੇ ਦਾ ਪੱਤਰਕਾਰਾਂ ਨੇ ਚੰਦ ਮਿੰਟਾਂ 'ਚ ਉਹ ਮੈਡੀਕਲ ਵਾਲੇ ਦਾ ਜਲੂਸ ਕੱਢਦਾ ਤੇ ਵਾਇਰਲ ਹੋ ਗਈ ਐਨੀਂਆਂ ਜ਼ਿਆਦਾ ਖਬਰਾਂ ਕਿ ਪੂਰੇ ਪੰਜਾਬ 'ਚ ਗੱਲ ਫੈਲ ਗਈ ਜਿਹੜਾ ਲਾਹੌਰ ਦੇ ਇੱਕ ਛੋਟਾ ਜਿਹਾ ਪਿੰਡ ਹੀ ਆ ਕਿਉਂਕਿ ਜਿਆਦਾ ਵੱਡਾ ਨਹੀਂ ਚਲੋ ਉੱਥੇ ਐਡੀ ਵੱਡੀ ਮਾਤਰਾ ਦੇ ਵਿੱਚ ਮੰਨ ਕੇ ਚਲੋ ਗੋਲੀਆਂ ਦਾ ਕਾਰੋਬਾਰ ਤੇ ਕੈਪ ਹੈਗਾ ਕੈਪਸੂਲ ਦਾ ਜਿਹੜਾ ਕਾਰੋਬਾਰ ਚੱਲਦਾ ਸੀਗਾ ਪੇਟੀਆਂ ਦੀਆਂ ਪੇਟੀਆਂ ਪੁਲਿਸ ਨੇ ਬਰਾਮਦ ਕੀਤੀਆਂ ਇੱਕੋ ਇਹ ਬੰਦਾ ਲਾਈਵ ਹੋ ਕੇ ਬੋਲਿਆ ਹੋ ਸਕਦਾ ਇਹਨੂੰ ਗੁੱਸਾ ਲੱਗਾ ਹੋਵੇ ਜਾਂ ਕੋਈ ਇਹਦੀ ਉਹਦੇ ਨਾਲ ਮਿੱਤਰਤਾ ਹੋਵੇ ਚੰਨ ਮੈਡੀਕਲ ਵਾਲੇ ਨਾਲ ਇਹਦੀ ਜਿਹੜੀ ਮੈਂ ਸਾਰੇ ਪੱਤਰਕਾਰ ਨੂੰ ਕਹਿਣਾ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਇਹਦੀ ਜਿਹੜੀ ਮੰਨ ਕੇ ਚਲੋ ਜੋ ਵੀ ਇਹਦੀ ਇਨਵੈਸਟੀਗੇਸ਼ਨ ਆ ਉਹ ਵੀ ਜਿਹੜੀ ਇਹਦੀ ਅਮਲ ਦੇ ਵਿੱਚ ਲਿਆਂਦੀ ਜਾਵੇ ਪੁੱਛਿਆ ਜਾਵੇ ਕਿ ਲਾਈਵ ਕਿਉਂ ਹੋਇਆ ਸੀ ਤੇ ਕਿਹੜੀ ਗੱਲ ਨੂੰ ਲੈ ਕੇ ਆਇਆ ਵਾਕੀ ਤਨੇਜਾ ਸਾਹਿਬ ਨੇ ਆਓ ਅਸੀਂ ਗੱਲਬਾਤ ਕਰਦੇ ਹਾਂ ਸਾਡੇ ਇਲੈਕਟ੍ਰੋਨਿਕ ਮੀਡੀਆ ਦੇ ਪ੍ਰਧਾਨ ਜਿਹੜੇ ਅੱਜ ਧਰਤਨੇਦਾ ਜੀ ਨਾਲ ਖੜੇ ਨੇ ਹਾਂਜੀ ਭਰਦਾ ਜੀ ਗੁਰਪਰਾਇ ਨੇ ਬਿਲਕੁਲ ਜਿਹੜੀ ਗੱਲ ਕਹੀ ਹੈ ਇਹ ਵੀ ਪ੍ਰਸ਼ਾਸਨ ਨੂੰ ਉਸ ਪ੍ਰਸ਼ਾਸਨ ਨੂੰ ਅਪੀਲ ਹੈ ਕਿਉਂਕਿ ਉਹ ਪੰਜਾਬ ਦੀ ਇੱਕ ਬਹੁਤ ਵੱਡੀ ਰਿਕਵਰੀ ਸੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਪੰਜਾਬ ਦੀ ਸਭ ਤੋਂ ਵੱਡੀ ਸੀ ਲੇਕਿਨ ਜਲਾਲਾਬਾਦ ਇਲਾਕੇ ਦੀ ਸਭ ਤੋਂ ਵੱਡੀ ਰਿਕਵਰੀ ਸੀ ਹੁਣ ਤੱਕ ਦੇ ਇਤਿਹਾਸ ਦੇ ਵਿੱਚ 6 ਲੱਖ ਗੋਲੀਆਂ ਕੈਪਸੂਲ ਬਰਾਮਦ ਨਹੀਂ ਹੋਈ ਬੋਧਵੱਡੀ ਰਕਲ ਦੇ ਦੇਖੋ ਹੁਣ ਭੀੜ ਪਈ ਇੱਕ ਪੱਤਰਕਾਰ ਤੇ ਸਾਰੇ ਪੱਤਰਕਾਰ ਆ ਗਏ ਠੀਕ ਹੈ ਆਪਾਂ ਨੂੰ ਦੁੱਖ ਹੋ ਰਿਹਾ ਵੀ ਇਹ ਜੋ ਤੀਰਾ ਇਹ ਮਾਰਾ ਹੈ ਤਾਂ ਇਸ ਗੱਲ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਵੀ ਉਸ ਮੈਡੀਕਲ ਵਾਲੇ ਤੋਂ ਦਵਾਈਆਂ ਫੜੀਆਂ ਗਈਆਂ ਤਾਂ ਫਿਰ ਉਹ ਬੰਦਾ ਲਾਈਵ ਕਿਉਂ ਹੋਇਆ ਉਹਨੂੰ ਇੰਨੀ ਤਕਲੀਫ ਕਿਉਂ ਹੋਈ ਇਹਨਾਂ ਨਸ਼ਾ ਫੜਿਆ ਗਿਆ ਕੀ ਉਹਦੀ ਕੋਈ ਇਨਵੋਲਵਮੈਂਟ ਹੈ ਕੀ ਹੁੰਦਾ ਉਹਦੇ ਨਾਲ ਕੋਈ ਰਿਸ਼ਤਾ ਹੈਗਾ ਕੋਈ ਉਹਦੇ ਨਾਲ ਉਸ ਦੇ ਨਾਲ ਸ਼ਾਮਿਲ ਸੀ ਉਹਦੀ ਗਤੀਵਿਧੀਆਂ ਦੇ ਵਿੱਚ ਆਖਿਰ ਕੀ ਕਾਰਨ ਸੀ ਵੀ ਉਹ ਬੰਦੇ ਨੂੰ ਇੰਨਾ ਦੁੱਖ ਹੋਇਆ ਵੀ ਉਹ ਰਾਤ ਨੂੰ ਲਾਈਵ ਹੁੰਦਾ ਹੈ ਲਾਈਵ ਹੋ ਕੇ ਉਹ ਕਹਿੰਦਾ ਹੈ ਵੀ ਪੁਲਿਸ ਤੇ ਪੱਤਰਕਾਰ ਮਹੀਨਾ ਲੈ ਰਹੇ ਸੀ ਕਿ ਇਹਨਾਂ ਨੂੰ ਮਹੀਨਾ ਨਹੀਂ ਮਿਲਿਆ ਤੇ ਇਹ ਰੇਡ ਹੋ ਗਈ ਪਹਿਲਾਂ ਤਾਂ ਇਹ ਦੱਸੋ ਕਿ ਜੇ ਤਾਂ ਕੋਈ ਪ੍ਰੂਫ ਹੈ ਇੱਥੇ ਪੱਤਰਕਾਰ ਇੱਕ ਲਫ਼ਜ਼ ਬਿਨਾਂ ਪ੍ਰੂਫ ਤੋਂ ਔਥੈਂਟਿਕ ਜਿਹੜਾ ਨਹੀਂ ਹੁੰਦਾ ਉਹ ਨਹੀਂ ਬੋਲ ਸਕਦਾ ਜੇ ਉਹ ਬੋਲਦਾ ਤੇ ਉਹਦੇ ਲਈ ਲਾਇਬਲ ਹੈ ਉਹਦੇ ਲਈ ਉਹ ਕਾਨੂੰਨ ਦੇ ਦਾਇਰੇ ਚ ਆਦਾ ਪਰ ਜੇ ਇੱਕ ਬੰਦਾ ਘਰੇ ਬੈਠਾ ਚਾਰ ਪੈਗ ਲਾਏ ਉਹਨੇ ਅੱਜ ਬੈਡਰੂਮ ਦੇ ਵਿੱਚ ਬਹਿ ਕੇ ਲਾਈਵ ਹੋ ਗਿਆ ਜੋ ਮਰਜ਼ੀ ਕਹਿ ਦਵੇ ਕਾਨੂੰਨ ਨਹੀਂ ਹੈਗਾ ਕੋਈ ਔਰ ਉਹਦੇ ਤੇ ਕਾਰਵਾਈ ਕਰਾਉਣ ਦੇ ਲਈ ਪੱਤਰਕਾਰਾਂ ਨੂੰ ਤਰਨਾ ਤੱਕ ਲਾਣਾ ਪਵੇ ਤੇ ਇਹ ਸ਼ਰਮ ਵਾਲੀ ਗੱਲ ਹੈ। ਮਤਾਂ ਨਹੀਂ ਪੰਜਾਬੀ ਪੱਤਰਕਾਰਾਂ ਨਾਲ ਇੱਕ ਚੀਜ਼ ਇੱਕ ਜਿਹੜੇ ਜੋ ਬਹੁਤ 12 ਵਜੇ ਦੀ ਰੇਡ ਚੱਲੀ ਹੈ ਕੈਨੇਡਾ ਸਰ ਨੇ ਗੱਲ ਕੀਤੀ ਹੈ ਪ੍ਰੂਫ ਵਾਲੀ। ਠੀਕ ਹੈ ਇਹ ਬਿਲਕੁਲ ਗੱਲ ਸਹੀ ਇਹਨਾਂ ਦੀ। ਤੁਸੀਂ ਇਹ ਵੇਖੋ ਵੀ 12 ਵਜੇ ਦੇ ਪੱਤਰਕਾਰ ਖੜੇ ਸੀ। ਸ਼ਾਮ ਨੂੰ 7 ਤੋਂ 8 ਵਜੇ ਲਾਈਵ ਹੋਇਆ। ਲਾਈਵ ਹੋਣ ਦਾ 9:30 ਹੋ ਜੀ। 8 ਵਜੇ ਲਾਈਵ ਹੋਇਆ 9:30 ਵਜੇ ਲਾਈਵ। ਪਹਿਲਾਂ ਵੀ ਹੋ ਸਕਦੇ ਸੀ ਨਾ। ਬਿਲਕੁਲ। ਪਹਿਲਾਂ ਵੀ ਲਾਈਵ ਹੋ ਸਕਦੇ ਸੀ ਨਾ। ਪਹਿਲਾਂ ਕਿਉਂ ਨਹੀਂ ਹੋਏ? ਲੋਗੀ ਅੰਦਰ ਰਿਕਵਰੀ ਚੱਲਦੀ ਕਿਸੇ ਅੰਦਰ ਕੀ ਹੁੰਦਾ ਪਿਆ ਪੱਤਰਕਾਰ ਨੂੰ ਪ੍ਰੋਪਰ ਸਿਸਟਮ ਨਹੀਂ ਪਤਾ ਸੀ ਅਸੀਂ ਲਾਈਵ ਹੋਏ ਉਹਦਾ ਕਾਰਨ ਵੀ ਇਹ ਸੀਗਾ ਕਿ ਜਦੋਂ ਅਸੀਂ 12 ਵਜੇ ਦੇ ਕਰੀਬ ਸਾਨੂੰ ਪਤਾ ਲੱਗਦਾ ਅਸੀਂ ਉੱਥੇ ਪਹੁੰਚਦੇ ਆ 9:30 ਹੋ ਜਾਂਦੇ ਆ ਪਿੰਡ ਵਾਲੇ ਜਿਹੜੇ ਆ ਉਹ ਸਾਨੂੰ ਸਵਾਲ ਕਰਨ ਲੱਗ ਪੈਂਦੇ ਆ ਵੀ ਇਹ ਉਹਦੇ ਅੰਦਰ ਕੀ ਚੱਲ ਰਿਹਾ ਹੈ ਵੀ ਇੰਨਾ ਟਾਈਮ ਲੱਗਿਆ ਹਾਲਾਂਕਿ ਸਾਨੂੰ ਪਤਾ ਹੈ ਜੋ ਐਨਡੀਪੀਐਸ ਦਾ ਮਾਮਲਾ ਹੁੰਦਾ ਉਹਦੇ ਵਿੱਚ ਟਾਈਮ ਲੱਗਦਾ ਔਰ ਏਡੀ ਵੱਡੀ ਰਿਕਵਰੀ ਸੀ ਉਹਦੇ ਉੱਤੇ ਜਿਹੜਾ ਹੈਗਾ ਟਾਈਮ ਲੱਗਣਾ ਲੇਕਿਨ ਪਿੰਡ ਵਾਲੇ ਜਿਹੜੇ ਉਤਾਵਲੇ ਹੋਗੇ ਉਸ ਨੂੰ ਲੈ ਕੇ ਅਸੀਂ ਸਵਾਲ ਪੁਲਿਸ ਪ੍ਰਸ਼ਾਸਨ ਨੂੰ ਕੀਤੇ ਵੀ ਇਹਦੇ ਬਾਰੇ ਦੱਸਿਆ ਜਾਵੇ ਵੀ ਅੰਦਰ ਕੀ ਚੱਲ ਰਿਹਾ ਹੈ ਕਿੰਨੀ ਰਿਕਵਰੀ ਹੈ ਕਿੱਦਾਂ ਹੈਗੀ ਕਿੱਦਾਂ ਨਹੀਂ ਹੈਗੀ ਚਲੋ ਉਥੇ ਜੋ ਕੁਝ ਵੀ ਹੈ ਉਸ ਤੋਂ ਬਾਅਦ ਅਸੀਂ ਲਾਈਵ ਹੋਏ ਅੱਜ ਵੀ ਹੁਣ ਜਿਹੜੀ ਗੱਲ ਹੈਗੀ ਹੈ ਅੱਜ ਦੀ ਗੱਲ ਹੈਗੀ ਹੈ ਦੇਖੋ ਕਾਰਵਾਈ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਨੇ ਕਰਨੀ ਹੈ ਜੇਕਰ ਇਹ ਕਾਰਵਾਈ ਸਹੀ ਤਰੀਕੇ ਦੇ ਨਾਲ ਅਤੇ ਮਿਸਾਲ ਵਾਲੀ ਕਾਰਵਾਈ ਨਹੀਂ ਕਰਦੇ ਤਾਂ ਫਿਰ ਤਾਂ ਕੱਲੂ ਕਿਹੜਾ ਮਰਜੀ ਬਿਨਾ ਅਪਰੂਵ ਤੋਂ ਉੱਠੇਗਾ ਤੇ ਇਸ ਤਰ੍ਹਾਂ ਦੇ ਨਾਲ ਲਾਈਵ ਹੋ ਜਾਏਗਾ ਪੁਲਿਸ ਇਹ ਇਕੱਲਾ ਸਵਾਲ ਪੱਤਰਕਾਰਾਂ ਤੇ ਨਹੀਂ ਹੈਗਾ ਤੁਸੀਂ ਇਹ ਲਾਈਵ ਚੈੱਕ ਕਰੋ ਉਹ ਬੰਦੇ ਨੇ ਜਿਹੜੇ ਲਾਈਵ ਕੀਤੇ ਜਿਹੜਾ ਉਹ ਬੋਲਿਆ ਉਹਨੇ ਪੁਲਿਸ ਪ੍ਰਸ਼ਾਸਨ ਤੇ ਵੀ ਸਵਾਲ ਚੱਕੇ ਹੈ ਇਕੱਲੇ ਪੱਤਰਕਾਰਾਂ ਤੇ ਨਹੀਂ ਚੱਕੇ ਹਾਂ ਜੇ ਸਾਡੇ ਬੰਦੇ ਬੂਪਾ ਰਾਏ ਜਾਂ ਆਦਰਸ਼ ਹੈ ਸਾਡਾ ਸਾਡੇ ਬੰਦੇ ਗਲਤ ਹੁੰਦੇ ਤਾਂ ਚੁੱਪ ਕਰਕੇ ਅੰਦਰ ਵੜ ਜਾਂਦੇ ਕਾਟ ਦੇ ਨਹੀਂ ਗੱਲ ਤੁਸੀਂ ਤਾਂ ਹੀ ਇੰਨਾ ਜਿਹੜਾ ਉਹਨਾਂ ਨੂੰ ਤਕਲੀਫ ਹੋਈ ਹੈ ਸਾਰੇ ਭਾਈਚਾਰੇ ਨੂੰ ਇਸ ਗੱਲ ਦੀ ਜਿਹੜੀ ਹੈਗੀ ਹੈ ਬੁਰਾ ਲੱਗਿਆ ਤਾਂ ਇੱਥੇ ਸਾਰੇ ਇਕੱਠੇ ਹੋਇਆ ਹੁਣ ਅਸੀਂ ਇਹ ਮੰਗ ਜਿਹੜੀ ਹੈ ਉਹ ਇਹੀ ਕੀਤੀ ਹੈ ਹਾਲਾਂਕਿ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਜਿਹੜਾ ਭਰੋਸਾ ਦਵਾਇਆ ਕਿ ਕੱਲ ਤੱਕ ਜਿਹੜਾ ਹੈਗਾ ਬੰਦੀ ਕਾਰਵਾਈ ਜੋ ਵੀ ਹੈਗੀ ਹੈ ਜਿਸ ਐਕਟ ਦੇ ਤਹਿਤ ਆਂਦੀ ਹੈ ਉਹ ਕੀਤੀ ਜਾਏਗੀ ਤਾਂ ਅਸੀਂ ਉਹਨਾਂ ਦਾ ਭਰੋਸਾ ਜੋ ਉਹਨਾਂ ਨੇ ਸਾਨੂੰ ਦਵਾਇਆ ਅਸੀਂ ਉਹਦੀ ਕਦਰ ਕਰਦੇ ਆਂ ਕੋਈ ਗੱਲ ਨਹੀਂ ਫੇਰ ਵੀ ਇਕੱਠੇ ਕੰਮ ਕਰਨਾ ਜੇ ਉਹ ਟਾਈਮ ਲੈਂਦੇ ਇੱਕ ਦਿਨ ਦਾ ਤਾਂ ਸਾਨੂੰ ਕੋਈ ਹਰਜ ਨਹੀਂਗਾ ਧਰਨਾ ਸਮਾਪਤ ਕਰ ਦਿੱਤਾ ਸਾਡੇ ਸਾਥੀਆਂ ਨੇ ਔਰ ਜਿਹੜੀਆਂ ਯੂਨੀਅਨਾਂ ਸਾਡੇ ਨਾਲ ਆਈਆਂ ਕਿਸਾਨ ਯੂਨੀਨਾਂ ਹੋਰ ਜਥੇਬੰਦੀਆਂ ਸਾਰਿਆਂ ਦਾ ਧੰਨਵਾਦ ਕਰਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਲਾਂਕਿ ਯੂਨੀਅਨਾਂ ਨੇ ਜਿਹੜਾ ਹੈਗਾ ਐਲਾਨ ਵੀ ਕੀਤਾ ਕਿ ਜੇਕਰ ਕੱਲ ਤਾਂ ਕਾਰਵਾਈ ਨਾ ਹੋਈ ਤਾਂ ਫਿਰ ਧਰਨਾ ਚੌਂਕ ਬੱਤੀਆਂ ਵਾਲਾ ਚੌਂਕ ਜੋ ਬੱਤੀਆਂ ਵਾਲਾ ਚੌਂਕ ਹੈਗਾ ਉੱਥੇ ਜਿਹੜਾ ਹੈਗਾ ਅਸੀਂ ਧਰਨਾ ਲਾਾਂਗੇ ਪ੍ਰਧਾਨ ਜੀ ਇਹ ਪੱਤਰਕਾਰ ਹੈ ਤੇ 3 ਵਜੇ ਲੋਕਾਂ ਵੱਲੋਂ ਹਮਲੇ ਕੀਤੇ ਜਾ ਰਹੇ ਨੇ ਇਸ ਬੰਦੀ ਕੀ ਕਹਿਣਾ ਤੁਹਾਡਾ ਜੀ ਦੇਖੋ ਹਮਲੇ ਤੁਸੀਂ ਕਦੇ ਵੇਖਿਆ ਕਿੰਦੇ ਕਿੰਦੇ ਲੋਕੀਤੇ ਜਾ ਰਹੇ ਲੋਕਾਂ ਵੱਲੋਂ ਆਮ ਲੋਕ ਆਮ ਲੋਕ ਨੇ ਨਹੀਂ ਆਮ ਲੋਕ ਸ਼ਰਾਬੀ ਆਮ ਬੰਦਾ ਹੈ ਨਾ ਜਿਹੜਾ ਉਹਨੂੰ ਆਪਦੀ ਰੋਟੀ ਪਾਣੀ ਤੋਂ ਆਪਦੇ ਟੱਬਰ ਤੋਂ ਵੇਲ ਨਹੀਂ ਹੈਗੀ ਉਹਦੇ ਉਹਦੇ ਕੋਲ ਟਾਈਮ ਨਹੀਂ ਹੈਗਾ ਕਿਸੇ ਨਾਲ ਹਮਲਾ ਕਰਨ ਦਾ ਜਾਂ ਕਿਸੇ ਨਾਲ ਕੋਈ ਬੰਗਾ ਲੱਗਦਾ ਉਹਦੇ ਸ਼ਰਾਬੀ ਅੰਸਰ ਨੇ ਕਿਸੇ ਕੋਲੇ ਖੇਪੜਨ ਦਾ ਫालतू ਸਮਾਂ ਨਹੀਂ ਹੈਗਾ ਸਾਡੇ ਕੋਲ ਨਹੀਂ ਹੈਗਾ ਤੁਹਾਡੇ ਕੋਲ ਨਹੀਂ ਹੈਗਾ ਇਹ ਤਾਂ ਸਿਰਫ ਸ਼ਰਾਬੀ ਲੋਕ ਨੇ ਜਿਹੜੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਇਹਨਾਂ ਨੂੰ ਨਾਤ ਨਹੀਂ ਪੈਣੀ ਚਾਹੀਦੀ ਬਿਲਕੁਲ ਪੈਣੀ ਚਾਹੀਦੀ ਔਲਾਦੀ ਦਾ ਪਾਣੀ ਨਹੀਂ ਜੇ ਅੱਜ ਇਸ ਘਟਨਾ ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਜਾਂਦਾ ਜਾਂ ਇਸ ਨੂੰ ਲਾਈਟਲੀ ਲਿਆ ਜਾਂਦਾ ਤਾਂ ਕਿ ਉਹ ਇਹੋ ਜੇ ਹੋਰ ਬਹੁਤ ਸਾਰੇ ਪਾਲੂ ਖੜੇ ਹੋ ਜਾਣਗੇ ਭਾਜੀ ਦੇਖੋ ਉਹੀ ਮੈਂ ਗੱਲ ਕਰ ਰਿਹਾ ਮੈਂ ਅੰਦਰ ਵੀ ਇਹ ਗੱਲ ਕਹੀ ਹੈ ਅਫਸਰ ਸਹਿਬਾਨਾਂ ਨੂੰ ਦੇਖੋ ਫੇਰ ਤਾਂ ਹੌਸਲੇ ਬੁਲੰਦ ਹੋ ਜਾਣਗੇ ਨਾ ਫੇਰ ਅੱਜ ਇੱਕ ਬੰਦੇ ਨੇ ਇਹ ਗੱਲ ਕਹੀ ਹੈ ਕੱਲ ਨੂੰ ਵੇਖੋ ਵਖਾਈ ਫਿਰ ਦੂਜਾ ਬੰਦਾ ਕਹਿ ਦੂਗਾ ਬਿਨਾ ਪ੍ਰੂਫ ਤੋਂ ਜਾਂ ਤਾਂ ਕੋਈ ਪ੍ਰੂਫ ਐ ਤਾਂ ਦੱਸੋ ਪੱਤਰਕਾਰ ਨੂੰ ਉਹ ਪ੍ਰੂਫ ਦੇ ਆਧਾਰ ਤੇ ਲਾਉਂਦਾ ਅਸੀਂ ਉਹੀ ਕਹਿੰਨਾ ਹੈ ਨਾ ਅਸੀਂ ਇੱਕ ਵੀ ਲਫ਼ਜ਼ ਬੋਲਣਾ ਹੈ ਜਾਂ ਲਿਖਣਾ ਹੈ ਆਥੈਂਟਿਕ ਹੋਣਾ ਚਾਹੀਦਾ ਅਸੀਂ ਉਹਦੇ ਵਾਸਤੇ ਕੁਝ ਵੀ ਆਪਦੇ ਕੋਲੋਂ ਨਹੀਂ ਕਰ ਸਕਦੇ ਜੋ ਹੈ ਉਹਦੇ ਉਹਦੇ ਤੇ ਚੱਲਦੇ ਹਾਂ ਬਿਲਕੁਲ ਉਹੀ ਗੱਲ ਹੈ ਨਾ ਵੀ ਹੁਣ ਇੱਕ ਬੰਦਾ ਉੱਠਦਾ ਹੈ ਉਹ ਉੱਠ ਕੇ ਬਿਨਾ ਤੱਥਾਂ ਤੋਂ ਬਿਨਾ ਕਿਤੇ ਐਵੀਡੈਂਸ ਦੇ ਉਹ ਐਦਾ ਕਰਕੇ ਬੰਦੇ ਤੇ ਅਲੀਗੇਸ਼ਨ ਲਾ ਦਿੰਦਾ ਪੱਤਰਕਾਰਾਂ ਤੇ ਲਾ ਦਿੰਦਾ ਖੁਦ ਤੇ ਲਾ ਦਿੰਦਾ ਚਲੋ ਉਹਦੇ ਤੇ ਹੁਣ ਕਾਰਵਾਈ ਕੌਣ ਕਰੇਗਾ ਕਾਰਵਾਈ ਪ੍ਰਸ਼ਾਸਨ ਨੇ ਕਰਨੀ ਹੈ ਕਾਰਵਾਈ ਪ੍ਰਸ਼ਾਸਨ ਕਰੇਗਾ ਤਾਂ ਹੀ ਜੇ ਸਰਕਾਰਾਂ ਵੀ ਜੀਵ ਸਾਥਾ ਕੇ ਲਈ ਵਿਚਰ ਮੈਂ ਦੇਣ ਸਾਨੂੰ ਅਸੀਂ ਸਵੇਰ ਤੋਂ ਸ਼ਾਮ ਤੱਕ ਨਫੀਲ ਦੇ ਚੁਰੇ ਵਰਦੇ ਆ ਕਪੜਾ ਬਾਗੇ ਸਵੇਰ ਵਰਦੇ ਜਿਹੜੇ ਹਾਲਤੀ ਹੁੰਦੇ ਅਸੀਂ ਉਸੇ ਜੀ ਤੁਰ ਪੈਨੇ ਅਸੀਂ ਕਦੇ ਵੇਟ ਨਹੀਂ ਕਰਦੇ ਕੋਈ ਅਸੀਂ ਪਿੰਡਾਂ ਜਾਂਦੇ ਲੜਾਈਆਂ ਹੁੰਦੀਆਂ ਉੱਥੇ ਬੜਾ ਕੋਈ ਉਦਾਸੀਕ ਪਿੰਡ ਗਿਆ ਉੱਥੇ ਮੇਰੇ ਸਾਹਮਣੇ ਕੱਪਰ ਖੁੱਲ ਕੇ ਬੰਦਿਆਂ ਦੇ ਹੁਣ ਖਬਰ ਉਹ ਵੀ ਚਲਾਵਾਂਗਾ ਗੱਲ ਇਹ ਸਾਡੇ ਕੋਲ ਕਿਹੜਾ ਅਸੀਂ ਸਿਕਿਉਰਿਟੀ ਲੈ ਕੇ ਚੱਲਦੇ ਹਾਂ ਅਸੀਂ ਕੋਈ ਹਥਿਆਰ ਪਾਇਆ ਸਾਨੂੰ ਕੋਈ ਗਵਰਨਮੈਂਟ ਨੇ ਹਥਿਆਰ ਦਿੱਤਾ ਜਾਂ ਗਵਰਨਮੈਂਟ ਸਾਨੂੰ ਕੋ ਤਰਖਾ ਦੇਦੀ ਹੈ ਸਿਕਿਉਰਿਟੀ ਦੇ ਕੁਝ ਨਹੀਂ ਸਾਨੂੰ ਮਿਲਦਾ ਪਿਆ ਅਸੀਂ ਆਪਦੇ ਆਪ ਦੇ ਨਿਰਭਰੇ ਗਏ ਆ ਕਿਤੇ ਗਏ ਆ ਉੱਥੇ ਲੜਾਈ ਝਗੜਾ ਹੋ ਗਿਆ ਅਸੀਂ ਜੇ ਉੱਥੇ ਬਚ ਕੇ ਨਿਕਲੇ ਤਾਂ ਸਾਡੀ ਕਿਸਮਤ ਹੈ ਜੇ ਸਾਡੇ ਅੱਗੇ ਦੇ ਉੱਤੇ ਖੜ ਕੇ ਅਗਲੇ ਨੇ ਚਾਰ ਸਾਡੇ ਲੰਗਾ ਸਿੱਖਦੀਆਂ ਹੁੰਦਾ ਧਰਨੀਆਂ ਦੇ ਵੇਖਦੇ ਪੱਤਰਕਾਰਾਂ ਦੇ ਵੀ ਪੈ ਜਾਂਦੀ ਹੁੰਦੀ ਹੈ ਇਹ ਸੋ ਬੜੀਆਂ ਤਕਲੀਫਾਂ ਜਿਹੜੀਆਂ ਹੈਗੀਆਂ ਬੜਾ ਕੁਝ ਹੈਗਾ ਜਿਹੜਾ ਅਸੀਂ ਫੇਸ ਕਰਦੇ ਆ ਤੇ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਆ ਭਾਈ ਪਲੀਜ਼ ਥੋੜਾ ਜਿਹਾ ਜਿਹੜਾ ਹੈਗਾ ਔਰ ਠੀਕ ਹੈ ਤੁਹਾਡੀਆਂ ਅਸੀਂ ਕਈ ਵਾਰੀ ਤੁਹਾਡੇ ਨਾਲ ਵੀ ਸਾਡੀ ਤਸਲ ਹੋ ਜਾਂਦੀ ਹੈ ਪਰ ਇਹਦਾ ਇਹ ਮਤਲਬ ਨਹੀਂ ਵੀ ਅਸੀਂ ਇਸ ਦੇ ਨਾਗਰਿਕ ਨਹੀਂ ਹੈਗੇ ਜਾਂ ਅਸੀਂ ਇਸ ਸੰਵਿਧਾਨ ਦੇ ਵਿੱਚ ਨਹੀਂ ਆਉਂਦੇ ਸਾਡੀਆਂ ਵੀ ਕੁਝ ਰਾਈਟ ਹੈਗੇ ਆ ਸਾਡੇ ਨਾਲ ਵੀ ਤੁਸੀਂ ਮੋਢੇ ਨਾਲ ਮੋਢਾ ਮਲਾ ਕੇ ਚੱਲੋ ਸਾਡੇ ਨਾਲ ਜੇ ਕੋਈ ਬੰਦਾ ਤੱਕਾ ਕਰਦਾ ਤਾਂ ਉਹਦੇ ਤੇ ਕਾਰਵਾਈ ਕਰੋ ਮੈਂ ਧੰਨਵਾਦ ਕਰਦਾ ਅੱਜ ਦੇ ਜੋ ਉਹਨ ਡੀਐਸਪੀ ਸਾਹਿਬ ਵੱਲੋਂ ਭਰੋਸਾ ਦਿਵਾਇਆ ਗਿਆ ਉਹਨਾਂ ਦਾ ਔਰ ਦੁਬਾਰੇ ਫੇਰ ਧੰਨਵਾਦ ਕਰਾਂਗਾ ਜੇ ਇਸ ਦਿਨ ਕਾਰਵਾਈ ਹੋ ਜਾਏਗੀ ਸਪੈਸ਼ਲ ਧੰਨਵਾਦ ਕਰਾਂਗੇ ਅਸੀਂ ਸਾਰੇ ਕਰਾਂਗੇ ਜਿਸ ਦਿਨ ਕਾਰਵਾਈ ਹੋ ਜੇਗੀ ਤਾਂ ਜੋ ਕਿ ਜਿਹੜੇ ਹੋਰ ਸ਼ਰਾਰਤੀ ਅਨਸਰ ਹੈਗੇ ਨੇ ਉਹਨਾਂ ਨੂੰ ਇਹ ਚੀਜ਼ ਦਾ ਅਹਿਸਾਸ ਹੋਵੇ ਕਿ ਬਿਨਾਂ ਕਿਸੇ ਤੱਥਾਂ ਤੋਂ ਬਿਨਾਂ ਕਿਸੇ ਪ੍ਰੂਫ ਤੋਂ ਐਨਾ ਹੀ ਕਿਸੇ ਤੇ ਅਲੀਗੇਸ਼ਨ ਲਾਣੇ ਆ ਉਹਦਾ ਇਲਜ਼ਾਮ ਜਿਹੜਾ ਹੈਗਾ ਉਹ ਕੀ ਹੁੰਦਾ ਜੀ ਧੰਨਵਾਦ ਸਾਰੇ